ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਲੁਜ ਦਰਿਆ ਨੂੰ ਬੰਨ ਲਾਂਦੀ ਸੰਗਤ ਦੇਖੋ। ਸਤਲੁਜ ਦਰਿਆ, ਪਿੰਡ ਰਸੀਦਪੁਰ ਬੇਲਾ, ਬੰਨ ਟੁੱਟਣ ਦੀ ਕਗਾਰ ਤੇ ਆ, ਪਰ ਸੰਗਤ ਦਾ ਹੜ੍ਹ ਆਇਆ ਹੋਇਆ ਆ। ਨੌਜਵਾਨ ਸੇਵਾ ਕਰ ਰਹੇ ਆ।
ਰੋਕ ਲਿਆ ਲੋਕਾਂ ਨੇ, ਬੰਨ ਬੰਨ ਲਿਆ। ਜਿਹੜੇ ਹਿਸਾਬ ਨਾਲ ਹਾਲਾਤ ਨੂੰ ਲੱਗਦਾ।
ਸਤਿ ਸ੍ਰੀ ਅਕਾਲ। ਜਾਲ ਲਾ ਕੇ ਵਿੱਚ ਥੈਲੇ ਪਾ ਰਹੇ ਆ ਤਾਂ ਜੋ ਇਹ ਖੜ ਸਕੇ। ਹਾਂ ਹੂੰ ਇੱਥੇ ਜ਼ਿਆਦਾ ਨੇੜੇ ਲੱਗ ਗਿਆ ਨਾ, ਸਿਰਫ ਆ ਬੰਨ ਤੋਂ ਦਸ ਫੁੱਟ ਰਹਿ ਗਿਆ, ਜਮੇ ਨੇੜੇ ਲੱਗਾ ਹੋਇਆ ਆ। ਪਾਣੀ ਦੀ ਸਪੀਡ ਬਹੁਤ ਤੇਜ਼ ਆ, ਦਿਨ ਪਰ ਦਿਨ ਪਾਣੀ ਵੱਧ ਰਿਹਾ ਆ।
ਆਰਮੀ ਵਾਲੇ ਜਵਾਨ ਪਹੁੰਚੇ ਹੋਏ ਆ ਆਪਣੇ, ਲੰਗਰ ਪ੍ਰਸ਼ਾਦਾ ਛਕਦੇ ਹੋਏ। ਆ ਗਿਆ, ਆ ਗਿਆ, ਮੈਂ ਉੱਥੇ ਚੱਲਿਆ। ਇਹ ਜਵਾਨ ਸਾਡਾ ਕੱਲ ਦੀ ਸੇਵਾ ਕਰ ਰਿਹਾ ਉਰੇ ਪਿੰਡ ਰਸੀਦਪੁਰ।
ਓ ਬਾਈ ਥੱਲੇ ਆ ਜਾ, ਬਾਕੀ ਦੇ ਓ ਥੱਲੇ ਆ ਜਾ, ਥੱਲੇ ਯਾਰ।
ਲੈ ਬਈ ਸੰਗਤ ਜੀ, ਫੇਰ ਹੋਵਾਂਗੇ ਲਾਈਵ। ਆਪਾਂ ਹੁਣ ਸੇਵਾ ਕਰ ਲਈਏ ਥੈਲਿਆਂ ਦੀ, ਫਿਰ ਆਪਾਂ ਦੁਪਹਿਰ ਨੂੰ ਦੋ ਤਿੰਨ ਘੰਟੇ ਬਾਅਦ ਲਾਈਵ ਹੋਵਾਂਗੇ। ਆਪਾਂ ਬੰਨ ਬੰਨ ਲਈਏ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਿਆ ਵੀਰੇ, ਆ ਗਿਆ, ਆ ਗਿਆ, ਆ ਗਿਆ।